ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਉਹੀ ਲਸਣ ਆ ਜਿਹੜੀ ਆਪਾਂ ਉਦੋਂ ਦਿਖਾਈ ਤੁਹਾਨੂੰ, ਬੈੱਡਾਂ 'ਤੇ ਲਾਈ ਸੀਗੀ, ਅਤੇ ਆਪਾਂ ਇਹਦੇ 'ਤੇ ਮਲਚਿੰਗ ਕੀਤੀ ਸੀਗੀ, ਪਰਾਲੀ ਪਾਈ ਸੀ ਉੱਪਰ। ਅਤੇ ਕਿੰਨੇ ਦਿਨ ਹੋ ਗਏ ਅੱਜ ਲਾਈ ਨੂੰ ਉਹਨੂੰ?
ਉਹਨੂੰ ਲਾਈ ਨੂੰ ਹੋ ਗਈ ਤਕਰੀਬਨ।
20-25 ਦਿਨ ਹੋ ਗਏ ਹੋਣਗੇ। ਅਤੇ ਉਹਨੇ ਕੁ ਜਗ੍ਹਾ ਰਹਿ ਗਈ ਸੀਗੀ ਪਰਾਲੀ ਪਾਉਣ ਵੱਲੋਂ, ਉਹ ਉੱਗਰੀ ਤਾਂ ਜ਼ਿਆਦਾ ਆ, ਮਤਲਬ ਕਿ ਇਹਦੇ ਨਾਲੋਂ ਨਹੀਂ ਵੀ ਕਹਿ ਸਕਦੇ ਹਾਂ ਵੀ ਜ਼ਿਆਦਾ ਦਿਖ ਰਹੀ ਆ ਉਹ ਉੱਗਰੀ ਤਾਂ ਇਹ ਵੀ ਇੰਨੀ ਹੈਗੀ, ਇਹਦੇ 'ਚ ਪਰਾਲੀ ਦਾ ਕਰਕੇ ਦਿਸ ਨਹੀਂ ਰਹੀ। ਅਤੇ ਇੰਨਾ ਫਰਕ ਜ਼ਿਆਦਾ ਇਹਦੇ ਪਰਾਲੀ ਚੱਕ ਕੇ ਦੇਖੀ ਸੀਗੀ, ਉਹਦੇ ਵਿੱਚ ਤਾਂ ਸਾਰੇ ਕੱਖ ਉੱਗਰੇ ਅਤੇ ਇਹਦੇ ਵਿੱਚ ਕੁਛ ਵੀ ਕੱਖ ਨਹੀਂ ਉੱਗਰਿਆ। ਇਹ ਮਲਚਿੰਗ ਹੋਈ ਹੈਗੀ, ਆਹ ਦੇਖੋ ਤੁਸੀਂ। ਅਤੇ ਇਹਦੇ ਵਿੱਚ ਬਾਕੀ ਆਪਾਂ ਸ਼ੁਰੂ ਤੋਂ ਲਾਸਟ ਤੱਕ ਦੇਖੀ ਜਾਵਾਂਗੇ, ਇਹਦੇ ਵਿੱਚ ਨਾ ਮਿੱਟੀ ਜਿਹੜੀ ਪੋਲੀ ਹੋਈ ਜਾਊਗੀ। ਉਹਦੇ ਦਿਖ ਜ਼ਿਆਦਾ ਰਹੀ ਹੈ ਲਸਣ, ਇਹਦੇ ਹੈ ਉਨੀ ਲਸਣ, ਬਟ ਇਹਦੀ ਕੀ ਹੈਗਾ, ਕੋਈ ਨਾ ਕੋਈ ਡੱਕਾ ਜਿਹੜਾ ਵਿੱਚ ਮੁੜਿਆ ਪਿਆ ਹਜੇ ਤੱਕ ਅਤੇ ਬਾਹਰ ਨਹੀਂ ਆਇਆ ਚੱਜ ਨਾਲ। ਅਤੇ ਵੀਡੀਓ ਦੇ ਵਿੱਚ ਸ਼ਾਇਦ ਉਨੀ ਨਾ ਦਿਸੇ, ਪਰ ਹੁਣ ਜਮਾਂ ਇੱਕਦਮ ਐ ਪੂਰੀ ਉੱਗਰੀ ਪਈ ਹੈਗੀ। ਹਾਂ, ਨੇੜੋਂ ਬੈਠ ਕੇ ਦਿਖਾਉਣੇ ਆ, ਨੇੜੋਂ ਜ਼ਿਆਦਾ ਦਿਸੂਗੀ, ਇਸ ਲੋਟ ਓੜੇ ਭਰੇ ਦਿਸਣਗੇ। ਅਤੇ ਮਲਚਿੰਗ ਦਾ ਪੂਰਾ ਫਾਇਦਾ ਹੈਗਾ। ਇਹ ਅਸੀਂ ਹਜੇ ਲਾਤੀ ਸੀਗੀ। ਇਹ ਵੀ ਅਸੀਂ ਹੋਰ ਵੀਡੀਓ ਜਿੰਨੀਆਂ ਦੇਖੀਆਂ ਫੇਸਬੁੱਕ ਤੋਂ ਵੀ ਕਹਿੰਦੇ ਲਾਉਣੀ ਨਹੀਂ ਚਾਹੀਦੀ, ਜਿੰਨੀ ਗੰਢੀ ਵਿੱਚ ਮਿੱਟੀ ਦੇ ਜਾਊਗੀ ਉਹਨੇ ਉਨੀ ਗਰੋਥ ਜ਼ਿਆਦਾ ਘੱਟ ਕਰਨੀ ਹੈਗੀ। ਇਹ ਇੱਕ ਮੈਂ ਵੀਡੀਓ ਦੇਖੀ ਸੀਗੀ, ਉੱਪਰ ਸਿੱਧੀ ਲਸਣ ਸਿੱਟ ਕੇ ਛਿੱਟਾ ਦੇ ਕੇ, ਚਲੋ ਇਹ ਬੈੱਡ ਆ ਗਏ, ਆਪਾਂ ਛਿੱਟਾ ਧਿਆਨ ਨਾਲ ਦੇ ਕੇ ਅਤੇ ਉੱਪਰ ਪਰਾਲੀ ਸਿੱਟ ਕੇ ਅਤੇ ਇਹਨੂੰ ਪਾਣੀ ਲਾ ਸਕਦੇ ਹੈਗੇ, ਵੀ ਉੱਦਾਂ ਵੀ ਹਰੀ ਹੋ ਜੂਗੀ। ਅਤੇ ਆਹ ਵੀ ਵਧੀਆ ਸੌਦਾ ਹੈਗਾ ਮਲਚਿੰਗ ਵਾਲਾ, ਅਤੇ ਇਹਦਾ ਵਧੀਆ ਬਾਈ ਸੌਦਾ। ਅਤੇ ਇੱਕ ਮੈਂ ਵੀਡੀਓ ਹੋਰ ਦੇਖੀ ਸੀ, ਕਿਆਰੀ ਦੇ ਵਿੱਚ ਜਿੱਦਾਂ ਆਪਾਂ ਘਰ ਦੇ ਖਾਤਰ ਆਏ ਸਾਲ ਆਪਾਂ ਘਰ ਖਾਤਰ ਲਸਣ ਲਾਉਣੇ ਹੈਗੇ, ਉਹ ਵਧੀਆ ਕਿਆਰੀ ਬਣਾ ਕੇ ਅਤੇ ਉੱਪਰ ਪਰਾਲੀ ਸਿੱਟ ਦਿਓ, ਉਹਦੇ ਨਾਲ ਮਲਚਿੰਗ ਹੋ ਜਾਂਦੀ ਹੈ ਅਤੇ ਵਧੀਆ ਧੁਰ ਤੱਕ ਇਹਦੇ ਨਾਲ ਪੋਲੀ ਰਹਿੰਦੀ ਹੈ, ਨਾਲੇ ਨਾਲ ਦੀ ਨਾਲ ਇਹਨੂੰ ਖਾਦ ਮਿਲਦੀ ਰਹਿੰਦੀ ਹੈਗੀ। ਅਤੇ ਕੁਛ ਪਾਉਣ ਦੀ ਲੋੜ ਨਹੀਂ ਇਹ ਤੋਂ ਬਾਅਦ ਇਹਦੇ 'ਚ। ਇਹਦੇ ਥੱਲੇ ਆਪਾਂ ਸੋਫਰ ਦਾ ਗੱਟਾ ਪਾਤਾ ਸੀਗਾ ਥੱਲੇ ਥੱਲੇ, ਅਤੇ ਹੋਰ ਕੀ ਪਾਇਆ ਸੀ ਇੱਕ?
ਇਹ ਸੋਫਰ ਪਾਇਆ ਸੀਗਾ ਤੇ ਕਿਹੜੇ ਨੀਰੇ ਵਾਲਾ ਵਾਹਣ।
ਹਾਂ, ਇਹ ਬਾਕੀ ਬਈ ਇਹ ਹਰੇ ਵਾਲਾ ਬਾਣ ਹੈਗਾ, ਇਹਦੇ 'ਚ ਵੈਸੇ ਹੀ ਰੇਹ ਬਹੁਤ ਸੀਗੀ, ਰੂੜੀ ਰਾੜੀ ਦੀ ਰੇਹ ਪੈਂਦੀ ਰਹਿੰਦੀ ਹੈਗੀ, ਇਹਦੇ 'ਚ ਕਾਸੇ ਦੀ ਲੋੜ ਨਹੀਂ, ਨਾ ਯੂਰੀਆ, ਨਾ ਯੂਰੀਆ ਤਾਂ ਪਾਉਂਦੇ ਨਹੀਂ ਹੁੰਦੇ ਸ਼ਾਇਦ, ਅਤੇ ਅਸੀਂ ਪਾਉਂਦੇ ਵੀ ਨਹੀਂ ਇਹਦੇ ਵਿੱਚ। ਅਤੇ ਪੂਰੀ ਸੋਹਣੀ ਲਸਣ ਹੋਈ ਹੈਗੀ, ਅਤੇ ਤੁਸੀਂ ਵੀ ਬਾਕੀ ਟਰਾਈ ਕਰ ਸਕਦੇ ਹੋ ਬਾਈ। ਆਹ ਮਲਚਿੰਗ ਵਾਲਾ ਸੌਦਾ ਸਾਨੂੰ ਵਧੀਆ ਲੱਗਿਆ। ਗਾਹਾਂ ਵੀ ਹੋਰ ਜਦੋਂ ਇਹ ਤੋਂ 10-20 ਦਿਨਾਂ ਬਾਅਦ ਫੇਰ ਦਿਖਾਵਾਂਗੇ। ਇਹ ਪੂਰੀ ਵਧੀਆ ਗਰੋਥ ਕੀਤੀ ਹੈ, ਇਕੱਲੇ ਇਕੱਲੀ ਗੰਢੀ ਉੱਗਰੀ ਹੈਗੀ। ਜੇ ਆਪਾਂ ਮਲਚਿੰਗ ਨਹੀਂ ਕਰਦੇ, ਉਹਦੇ ਨਾਲ ਸਮਾਂ ਹਜੇ ਹਵਾ ਲੱਗਦੀ ਰਹਿੰਦੀ ਹੈਗੀ ਤਾਂ ਵਾਹਣ ਸੁੱਕ ਜਾਂਦਾ ਹੈਗਾ ਕਿਤੇ ਨਾ ਕਿਤੇ, ਜਿਹੜੀ ਗੰਢੀ ਹਰੀ ਨਹੀਂ ਹੁੰਦੀ, ਪਰ ਇਹਦੇ ਨਾਲ ਪ੍ਰੋਪਰ ਗੰਢੀ ਹਰੀ ਹੁੰਦੀ ਹੈਗੀ। ਬਸ ਐਂ ਆ, ਇੰਨਾ ਕੁ ਧਿਆਨ ਜ਼ਰੂਰ ਰੱਖੇ ਵੀ ਇਹ ਥੋੜ੍ਹੀ ਜਿਹੀ ਹਿਸਾਬ ਨਾਲ ਪਾਵੇ, ਜ਼ਿਆਦਾ ਨਾ ਪਾਵੇ ਇਹਨੂੰ। ਕਈ ਵਾਰੀ ਨਾ ਫਿਰ ਤਾਹਾਂ ਤੱਕ ਇਹਨੇ ਨਿਕਲਣਾ ਔਖਾ ਹੋ ਜਾਂਦਾ। ਵੈਸੇ ਤਾਂ ਇਹ ਪਰਾਲੀ ਬੈਠ ਜਾਂਦੀ ਹੈ ਜਦੋਂ ਆਪਾਂ ਪਾਣੀ ਲਾ ਤਾ ਨਾ, ਜਦੋਂ ਆਪਾਂ ਕਟਰ ਵੀ ਮਾਰਦੇ ਵਾਹਣ ਦੇ ਵਿੱਚ, ਆਪਾਂ ਪਾਣੀ ਲਾ ਦਿੰਦੇ ਹਾਂ ਤੇ ਉਦੋਂ ਉਹ ਬੈਠ ਜਾਂਦੀ ਹੈ। ਸਾਰੇ ਕੰਮ ਲੈਤੇ ਹੋਇਆ, ਦੇਖ ਆਹ ਗੰਢੇ ਲਾਏ ਹੋਏ ਆ ਵੱਟ ਦੇ ਉੱਪਰ।
ਇੱਕ ਨਾ ਜੇ ਡੂੰਘੀ ਲੱਗ ਜਾਏ ਨਾ, ਉੱਥੇ ਵੀ ਥੋੜੀ ਘੱਟ ਉੱਗਰਦੀ ਹੈ। ਇਹ ਨਾ ਬਾਹਲੀ ਮਿੱਟੀ ਨਹੀਂ ਭਾਲਦੀ, ਮਾੜੀ ਜਿਹੀ ਨਾਲ ਲੱਗੀ ਹੋਵੇ ਮਿੱਟੀ ਫਿਰ ਬਾਹਲੀ ਸੋਹਣੀ ਚੱਲਦੀ ਹੈ।